ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਕੌਮੀ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜ਼ਿਲ੍ਹਾ ਫਰੀਦਕੋਟ ਵੱਲੋਂ ਹੜ੍ਹ ਪੀੜਤ ਕਿਸਾਨਾਂ ਦੀ ਫਸਲ ਦੀ ਬਿਜਾਈ ਵਾਸਤੇ ਟਰੈਕਟਰਾਂ ਦੇ ਕਾਫਲੇ ਨੂੰ ਪਿੰਡ ਟਹਿਣਾ ਤੋਂ ਰਵਾਨਾ ਕੀਤਾ ਗਿਆ। ਜੀ ਹਾਂ, ਦੱਸ ਦਈਏ ਕਿ ਇਹ ਕਾਫਲਾ ਸ਼੍ਰੀ ਅੰਮ੍ਰਿਤਸਰ ਸਾਹਿਬ ਕੈਂਪ ਵਿੱਚ ਜਾਵੇਗਾ। ਇਸ ਕਾਫਲੇ ਵਿੱਚ ਫਰੀਦਕੋਟ ਜ਼ਿਲ੍ਹੇ ਵੱਲੋਂ ਚੌਦਾਂ ਟਰੈਕਟਰ, ਸੱਤ ਸੌ ਏਕੜ ਵਾਸਤੇ ਬੀਜ, ਸੱਤ ਸੌ ਏਕੜ ਵਾਸਤੇ ਡੀਏਪੀ ਅਤੇ ਤੇਲ ਦੇ ਪ੍ਰਬੰਧ ਤੋਂ ਇਲਾਵਾ ਖੇਤ ਬੀਜਣ ਵਾਲੇ ਸੰਦ ਜਿਵੇਂ ਸੁਪਰ ਸੀਡਰ ਆਦਿ ਰਵਾਨਾ ਕੀਤੇ ਗਏ ਹਨ। ਇਸ ਮੌਕੇ ਜ਼ਿਲ੍ਹਾ ਜਨਰਲ ਸਕੱਤਰ ਇੰਦਰਜੀਤ ਸਿੰਘ ਕਣੀਆਂ ਨੇ ਕੀ ਕਿਹਾ, ਦੇਖਦੇ ਹਾਂ ਪੂਰੀ ਰਿਪੋਰਟ।
ਬੀਬੀਐਮਬੀ ਦੇ ਵਿੱਚ ਕੀ ਹੋਇਆ, ਰਣਜੀਤ ਸਾਗਰ ਡੈਮ ਦੇ ਉੱਤੇ ਕੀ ਹੋਇਆ, ਸਾਰਾ ਕੁਝ ਸਾਹਮਣੇ ਆ ਗਿਆ। ਪਹਿਲੀ ਗੱਲ ਤਾਂ ਇਹ, ਜੇ ਸਰਕਾਰਾਂ ਨੇ ਲੋਕਾਂ ਨੂੰ ਬਚਾਉਣਾ ਹੋਵੇ ਤੇ ਇਹੋ ਜਿਹੇ ਹਾਲਾਤ ਬਣਾਉਣ ਕਿਉਂ? ਦੂਜੀ ਗੱਲ, ਕੇਜਰੀਵਾਲ ਤਾਂ ਇਹ ਆਂਦਾ ਸੀ ਜਦੋਂ ਸਰਕਾਰ ਨਹੀਂ ਸੀ ਬਣੀ ਕਿ ਗਰਦੌਰੀਆਂ ਕਰਨ ਨੂੰ ਰਹਿਣ ਦਿਆ ਕਰੋ, ਪਹਿਲਾਂ ਹੀ ਵੀਹ ਵੀਹ ਹਜ਼ਾਰ ਰੁਪਇਆ ਖਾਤਿਆਂ 'ਚ ਪਾ ਦਿਆ ਕਰੋ। ਕੋਈ ਮਾਰੀ ਮਾਰ ਅੱਜ ਨਹੀਂ ਪਈ, ਇਹ ਦੋ ਹਜ਼ਾਰ ਤੇਈ ਦੇ ਵਿੱਚ ਵੀ ਮਾਰ ਪਈ, ਹੜ੍ਹ ਆਏ, ਗੜਿਆਂ ਦੇ ਨਾਲ, ਕੁਦਰਤੀ ਆਫਤਾਂ ਨਾਲ ਫਸਲਾਂ ਮਰੀਆਂ ਤੇ ਸਮੇਂ-ਸਮੇਂ ਤੇ ਬਿਆਨ ਆਉਂਦੇ ਰਹੇ, ਅਸੀਂ ਮੁਰਗੀ ਵਾਲੇ ਵੀ ਦੇਵਾਂਗੇ, ਕੁਕੜੀ ਮਰੀ ਦੇ ਵੀ ਦੇਵਾਂਗੇ, ਕੱਦੂ ਦੇ ਵੀ ਦੇਵਾਂਗੇ। ਕਿਸੇ ਦੇ ਖਾਤੇ 'ਚ ਪੈਸੇ ਦੇਖੇ ਹੈ? ਹੁਣ ਵੀ ਉਹੀ ਹਾਲ ਹੈ। ਜੇ ਕੋਈ ਸੰਸਥਾਵਾਂ ਨੇ ਉਹਨਾਂ ਦਾ ਕੋਈ ਤਿਲ ਫੁੱਲ ਇਕੱਠਾ ਹੋ ਗਿਆ, ਉਹਦੇ ਤੇ ਸਰਕਾਰ ਆਪਦੀ ਮੋਹਰ ਲਾਉਣ ਦੀ ਕੋਸ਼ਿਸ਼ ਕਰਦੀ ਹੈ। ਜਿੱਡੀ ਪੀੜਾ ਇਹ ਇਹ ਕੋਈ ਛੋਟੀ ਮੋਟੀ ਪੀੜਾ ਨਹੀਂ। ਇਹ ਕਿਸਾਨਾਂ ਦੀ, ਇਸ ਇਲਾਕੇ ਦੀ ਟੁੱਟੀ ਹੋਈ ਆਰਥਿਕਤਾ ਨੂੰ ਜੇ ਮੁੱਢ ਲੀਹਾਂ ਤੇ ਲੈ ਕੇ ਆਉਣਾ, ਇਹ ਬਹੁਤ ਲੰਬਾ ਸਮਾਂ ਦਮ ਰੱਖ ਕੇ ਉਹਨਾਂ ਲੋਕਾਂ ਦੀ ਸੇਵਾ ਹੈ। ਸਾਨੂੰ ਆਪ ਨੂੰ ਲੋਕਾਂ ਨੂੰ ਕਰਨੀ ਪਊ, ਫਿਰ ਉਹ ਲੋਕ ਉੱਠ ਕੇ ਅੱਗੇ ਆਉਣਗੇ। ਸਰਕਾਰਾਂ ਨੇ ਨਾ ਕਦੇ ਕੀਤਾ, ਜੇ ਪਹਿਲਾਂ ਕੀਤਾ ਤਾਂ ਅਸੀਂ ਆਸ ਰੱਖ ਲਈਏ ਨਾ ਕੁਛ ਅੱਜ ਕਰ।
ਗੁਜਰਾਤ ਦੇ ਗੁਜਰਾਤ ਦੇ ਲੋਕਾਂ ਨੂੰ ਕੀ ਅਪੀਲ ਕਰਦੇ ਹੋ ਤੁਸੀਂ?
ਦੇਖੋ, ਗੁਜਰਾਤ ਦੇ ਲੋਕਾਂ ਨੂੰ ਵੀ ਇਹੋ ਹੀ ਅਪੀਲ ਹੈ ਵੀ ਪੰਜਾਬ ਇੱਕੋ ਹੈ ਜਿਹਨੇ ਪੂਰੇ ਮੁਲਕ ਨੂੰ ਆਰਥਿਕ ਸੰਕਟ ਦੇ ਵਿੱਚੋਂ ਅਨਾਜ ਪੱਖੋਂ ਹਰ ਵਕਤ ਦੇਸ਼ ਨੂੰ ਆਤਮ ਨਿਰਭਰ ਕੀਤਾ। ਤਾਂ ਮਤਲਬ ਇਹਨਾਂ ਲੋਕਾਂ ਦੀਆਂ ਜੇਕਰ ਅੱਜ ਪੰਜਾਬ ਤੇ ਮਾਰ ਪਈ ਹੈ ਤਾਂ ਸਾਰੀਆਂ ਸਟੇਟਾਂ ਨੂੰ ਰਲ ਕੇ ਚੱਲਣਾ ਚਾਹੀਦਾ ਹੈ। ਤੇ ਗੁਜਰਾਤ ਵਾਲਿਆਂ ਨੂੰ ਵੀ ਇਹੀ ਕਹਾਂਗੇ ਕਿ ਅਸੀਂ ਹੈ ਤਾਂ ਵੈਸੇ ਨਾਨ ਪੋਲੀਟੀਕਲ, ਅਸੀਂ ਇਸ ਸਿਆਸੀ ਗੱਲਾਂ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ, ਪਰ ਸੱਚ ਇਹ ਹੈ ਕਿ ਅਸੀਂ ਆਜ਼ਾਦ ਭਾਰਤ ਦੇ ਅਠੱਤਰ ਸਾਲ ਭੋਗੇ, ਹਰ ਸਰਕਾਰ ਨੇ ਸਾਨੂੰ ਲੁੱਟਿਆ ਤੇ ਪੱਟਿਆ। ਅਸੀਂ ਉਹ ਤੋਂ ਛੁਟਕਾਰਾ ਪਾਉਣ ਲਈ ਇਹ ਨਵੀਂ ਆਮ ਆਦਮੀ ਪਾਰਟੀ ਲੈ ਕੇ ਆਂਦੀ ਸੀ, ਪਰ ਸਾਢੇ ਤਿੰਨ ਸਾਲ ਚਾਰ ਸਾਲ ਬੀਤ ਗਏ, ਅਸੀਂ ਲੁੱਟੇ ਗਏ। ਪਹਿਲਾਂ ਵਾਲਿਆਂ ਨਾਲੋਂ ਵੀ ਲੁੱਟਣ 'ਚ ਦੋ ਕਦਮ ਅੱਗੇ ਹੈ ਇਹ। ਕਿਤੇ ਐ ਨਾ ਸਮਝ ਲਿਓ ਵੀ ਪੰਜਾਬ ਦੇ ਵਿੱਚ ਕੋਈ ਇਨਕਲਾਬ ਲਿਆ ਤਾਂ ਉਹ ਇੱਕ ਅਖੌਤੀ ਇਨਕਲਾਬ ਦੀਆਂ ਗੱਲਾਂ ਸੀ ਸੱਥਾਂ ਦੇ ਵਿੱਚ, ਜਿਹੜਿਆਂ ਦੀ ਸੱਥਾਂ 'ਚੋਂ ਸਰਕਾਰ ਚੱਲੂਗੀ। ਅਸੀਂ ਕਿਸਾਨਾਂ ਦੀਆਂ ਮੰਗਾਂ, ਐਮਐਸਪੀ ਤੇ ਗਰੰਟੀ ਕਾਨੂੰਨ, ਕਿਸਾਨ ਮਜ਼ਦੂਰ ਦੇ ਕਰਜ਼ੇ ਨੂੰ ਲੈਣ ਲਈ ਸੈਂਟਰ ਨਾਲ ਜਿਹੜਾ ਗੱਲਬਾਤ ਕਰਨ ਲਈ ਆਪਦਾ ਅੰਦੋਲਨ ਲੈ ਕੇ ਗਏ। ਇਹ ਪੰਜਾਬ ਦੀ ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਸੀ ਸਾਡੀ ਸਵਾਮੀਨਾਥਨ ਦੀ ਰਿਪੋਰਟ ਅਸੀਂ ਦਿੱਲੀ 'ਚ ਲਾਗੂ ਕਰਤੀ, ਐਮਐਸਪੀ ਗਰੰਟੀ ਕਾਨੂੰਨ ਪੰਜ ਮਿੰਟਾਂ 'ਚ ਦੇ ਦਿਆਂਗੇ, ਤਾਂ ਉੱਥੇ ਅੰਦੋਲਨ ਕਰਦੇ ਕਿਸਾਨਾਂ ਦੇ ਉੱਤੇ ਇਹਨਾਂ ਨੇ ਡਾਂਗਾਂ ਮਾਰੀਆਂ, ਟਰੈਕਟਰ ਟਰਾਲੀਆਂ ਇਹਨਾਂ ਦੇ ਐਮਐਲਏ, ਇਹਨਾਂ ਦੇ ਵਿਧਾਇਕ ਚੋਰੀ ਕਰਕੇ ਉਹਨਾਂ ਦੇ ਘਰਾਂ 'ਚੋਂ ਹਲੇ ਨਿਕਲੀਆਂ ਜਾਂਦੀਆਂ। ਆਮ ਆਦਮੀ ਪਾਰਟੀ ਪੰਜਾਬ ਦੀ ਮੌਜੂਦਾ ਸਰਕਾਰ ਦੇ ਘਰੋਂ ਹਜੇ ਟਰੈਕਟਰ ਟਰਾਲੀਆਂ ਉਸ ਅੰਦੋਲਨਕਾਰੀ ਕਿਸਾਨਾਂ ਦੀਆਂ ਟਰੈਕਟਰ ਟਰਾਲੀ ਚੋਰੀਆਂ ਚੋਰੀ ਕੀਤੀਆਂ ਹੋਈਆਂ ਹਲੇ ਨਿਕਲੀ ਜਾਂਦੀਆਂ। ਸੋ ਬਚਿਓ, ਪੰਜਾਬ ਲੁੱਟਿਆ ਗਿਆ, ਤੁਸੀਂ ਨਾ ਲੁੱਟੇ ਜਾਇਓ।
ਅੱਜ ਕਿੰਨੇ ਕੁ ਟਰੈਕਟਰ ਚੱਲੇ ਨੇ ਇੱਥੋਂ ਤੇ ਕੀ ਕੁਝ ਕਿੰਨਾ ਕੁ ਸਮਾਨ ਲੈ ਕੇ ਜਾ ਰਹੇ?
ਅੱਜ ਅਸੀਂ ਫਿਲਹਾਲ ਸ਼ੁਰੂਆਤ ਹੈ ਸਾਡੀ, ਲੋਡ ਪੈਣ ਤੇ ਫਿਰ ਵੀ ਜਾਊਗਾ। ਸਾਡੇ ਅੱਜ ਦਸ ਬਾਰਾਂ ਟਰੈਕਟਰ ਪੂਰੇ ਲੋਡ ਹੋ ਕੇ ਡੀਏਪੀ ਖਾਦ, ਯੂਰੀਆ, ਆਪਣਾ ਦੂਸਰਾ ਬੀਜ ਕਣਕ ਦਾ ਦਸ ਬਾਰਾਂ ਟਰੈਕਟਰ ਅੱਜ ਚੱਲਣਗੇ ਫਰੀਦਕੋਟ ਜ਼ਿਲ੍ਹੇ ਦੇ ਵਿੱਚੋਂ। ਜਿਵੇਂ ਜਿਵੇਂ ਉੱਥੇ ਲੋਡ ਸਾਨੂੰ ਲੱਗੂਗੀ, ਉਵੇਂ ਉਵੇਂ ਪਿੱਛੋਂ ਹੋਰ ਵੀ ਆਊ।
ਕੱਲਾ ਬੀਜ ਦੇ ਕੇ ਵਾਪਸ ਹੋਵੋਗੇ ਕਿ?
ਨਹੀਂ ਨਹੀਂ, ਬਿਜਾਈ ਕਰਨੀ ਅਸੀਂ ਸਮਝਿਆ, ਬੀਜ ਖਾਦ ਦੇਣ ਨਾਲ ਛੁਟਕਾਰਾ ਨਹੀਂ ਹੋਣਾ, ਉਹਨਾਂ ਦੀ ਆਰਥਿਕਤਾ ਟੁੱਟ ਚੁੱਕੀ ਆ। ਅਸੀਂ ਕਣਕ ਬੀਜਣੀ ਹੈ। ਤੁਸੀਂ ਵੇਖੋਗੇ ਉੱਥੇ ਕੈਂਪ ਲੱਗ ਚੁੱਕੇ ਆ, ਇੱਕ ਕੈਂਪ ਗੁਰਦਾਸਪੁਰ ਦੇ ਵਿੱਚ ਲੱਗ ਚੁੱਕਿਆ, ਇੱਕ ਅੰਮ੍ਰਿਤਸਰ ਦੇ ਵਿੱਚ ਲੱਗ ਚੁੱਕਿਆ, ਇੱਕ ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਵਿੱਚ ਲੱਗ ਚੁੱਕਿਆ। ਬੀਜੇਪੀ ਬੀਜੇਪੀ ਆਪਣਾ ਬੀਕੇਯੂ ਸਿੱਧੂਪੁਰ ਵੱਲੋਂ ਇਹ ਚਾਰ ਕੈਂਪ ਹੈ ਜਿਹੜੇ ਲੱਗ ਚੁੱਕੇ ਆ ਉੱਥੇ। ਉਹਨਾਂ ਕੈਂਪਾਂ ਦੇ ਉੱਤੇ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ ਦੇ ਵਿੱਚ ਹਫਤਾ ਦੋ ਹਫ਼ਤੇ ਜਿੰਨਾ ਸਮਾਂ ਲੱਗੂਗਾ, ਆਹ ਟਰੈਕਟਰ ਉੱਥੇ ਕਣਕ ਬੀਜਣਗੇ ਸਾਰੀ ਕਿਸਾਨਾਂ ਦੀ।
ਠੀਕ ਹੈ।